ਆਪਾਂ ਨੂੰ ਕਿਸੇ ਨੂੰ ਪਤਾ ਵੀ ਸਾਡੇ ਸਿੱਖ ਕੌਮ ਦੇ ਵਿੱਚ ਪਹਿਲਾ ਸ਼ਹੀਦ ਕਦੋਂ ਹੋਇਆ ਸੀ?
ਬਹੁਤ ਸਾਰੇ ਘੱਟ ਲੋਕਾਂ ਨੂੰ ਪਤਾ।
ਤਾਰੂ ਪੋਪਟ ਨਾਮ ਦਾ ਇੱਕ ਸ਼ਾਗਿਰਦ ਸੀ ਗੁਰੂ ਨਾਨਕ ਸਾਹਿਬ ਦਾ, ਜਿਹੜਾ ਸਿਰਫ ਇੱਕ ਵਾਰ ਮਿਲਿਆ ਸੀ ਗੁਰੂ ਨਾਨਕ ਸਾਹਿਬ ਨੂੰ। ਬਾਬਰ ਦੀਆਂ ਫੌਜਾਂ ਨੇ ਬਹੁਤ ਉੱਥੇ ਘਾਣ ਕੀਤਾ, ਬੜਾ ਲੋਕਾਂ ਨੂੰ ਮਾਰਿਆ, ਲੁੱਟਿਆ। ਸਿਰਫ ਇੱਕੋ ਹੁੰਦਾ ਸੀ ਵੀ ਜਿਹੜਾ ਆਪਣੀ ਗੱਲ ਨਹੀਂ ਮੰਨਦਾ ਉਹਨੂੰ ਸਾੜ ਦਿਓ। ਤਾਰੂ ਪੋਪਟ ਨੂੰ ਪਤਾ ਲੱਗਦਾ ਹੈ ਕਿ ਲੋਕਾਂ ਦੇ ਘਰਾਂ ਨੂੰ ਅੱਗ ਲਾ ਦਿੱਤੀ ਜਾਂਦੀ ਹੈ ਬਾਬਰ ਦੀਆਂ ਫੌਜਾਂ ਵੱਲੋਂ। ਤਾਰੂ ਪੋਪਟ ਕੀ ਕਰਦਾ ਜੀ, ਜਾ ਕੇ ਉਹ ਅੱਗ ਘਰ ਨੂੰ ਅੱਗ ਲਾਉਂਦੇ ਆ, ਉਹ ਮਸ਼ਕਾਂ ਭਰ ਭਰ ਕੇ ਪਾਣੀ ਪਾਉਂਦਾ। ਬਾਬਰ ਦੀ ਸੈਨਾ ਉਹਨੂੰ ਫੜ ਲੈਂਦੀ ਹੈ, ਵਾਰਨਿੰਗ ਦੇ ਕੇ ਛੱਡ ਦਿੰਦੀ ਹੈ। ਛੱਡਣ ਤੋਂ ਬਾਅਦ ਉਹ ਫੇਰ ਅੱਗ ਲਾਉਂਦੇ ਆ ਤੇ ਉਹ ਫੇਰ ਅੱਗ ਬੁਝਾਉਣ ਆ ਜਾਂਦਾ। ਦੂਜੀ ਵਾਰ ਉਹਨੂੰ ਫੜ ਲੈਂਦੇ ਆ ਤੇ ਇੱਕੋ ਸਵਾਲ ਪੁੱਛਦੇ, ਕਹਿੰਦੇ ਤੂੰ ਅੱਗ ਬੁਝਾ ਕਿਉਂ ਰਿਹਾ? ਉਹ ਕਹਿੰਦਾ ਤੁਸੀਂ ਅੱਗ ਲਗਾ ਕਿਉਂ ਰਹੇ ਆ? ਉਹ ਕਹਿੰਦੇ ਜੀ ਸਾਨੂੰ ਸਾਡਾ ਬਾਬਰ ਜਿਹੜਾ ਸਾਡਾ ਹਾਕਮ ਹੈ, ਉਹ ਕਹਿੰਦਾ ਵੀ ਲੋਕਾਂ ਨੂੰ ਮਾਰਨਾ ਹੈ, ਤੇ ਕਹਿੰਦਾ ਮੇਰੇ ਗੁਰੂ ਨਾਨਕ ਸਾਹਿਬ ਮੈਨੂੰ ਕਹਿ ਕੇ ਗਏ ਆ ਲੋਕਾਂ ਨੂੰ ਬਚਾਉਣਾ ਹੈ। ਉਹ ਕਹਿੰਦੇ ਵੀ ਸਾਡਾ ਬਾਬਰ ਕਹਿੰਦਾ ਲੋਕਾਂ ਦੇ ਘਰਾਂ ਨੂੰ ਅੱਗ ਲਾਉਣੀ ਹੈ, ਕਹਿੰਦਾ ਮੇਰੇ ਗੁਰੂ ਨਾਨਕ ਸਾਹਿਬ ਕਹਿ ਕੇ ਅੱਗ ਬੁਝਾਉਣੀ ਹੈ। ਫਿਰ ਆਖਰ 'ਚ ਹਾਲ ਤਾਂ ਉਹਦਾ ਵੀ ਉਹੀ ਹੋਣਾ ਸੀ ਵਿਚਾਰੇ ਦਾ। ਉਹਨੂੰ ਫਿਰ ਘੋੜਿਆਂ ਦੇ ਮਗਰ ਪਾ ਕੇ ਲਾਹੌਰ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਉਦੋਂ ਤੱਕ ਘੜੀਸਿਆ ਜਾਂਦਾ ਜਦੋਂ ਤੱਕ ਉਹਦੇ ਹੱਡਾਂ ਤੋਂ ਮਾਸ ਨਹੀਂ ਲੱਥ ਜਾਂਦਾ। ਤੇ ਉਦੋਂ ਸਾਡਾ ਪਹਿਲਾ ਸ਼ਹੀਦ ਗੁਰੂ ਨਾਨਕ ਸਾਹਿਬ ਦੇ ਸਮੇਂ ਹੋਇਆ, ਤਾਰੂ ਪੋਪਟ।